ਨੌਜਵਾਨ ਦੋਸਤੋ ਔਰ ਮੰਚ ਤੇ ਬੈਠੇ ਤੁਹਾਡੇ ਨਗਰ ਦੇ ਸਰਪੰਚ ਸਾਹਿਬ ਪੰਚਾਇਤ ਸਾਗਰ ਮਨੋਰ ਸਿੰਘ ਜੀ ਚੇਅਰਮੈਨ ਮਾਰਕਰ ਕਮੇਟੀ ਨਰੋਡ ਜਮਲ ਸਿੰਘ ਨਰੇਸ਼ ਸੈਣੀ ਸਾਡੇ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਗਜ਼ਿੰਦਰ ਔਰ ਵਿਜੇ ਕਟਾਰੂ ਚੱਕ ਦੇ ਪਵਨ ਸਾਰੇ ਦਰਜਾ ਬਦਰਜਾ ਜਿੰਨੇ ਵੀ ਬੈਠੇ ਆ ਤੁਹਾਡਾ ਸਾਬਦਾ ਸ਼ੁਕਰੀਆ ਤੁਸੀਂ ਆਪਣੇ ਘਰਾਂ ਦਾ ਕੰਮ ਛੱਡ ਕੇ ਥੋੜਾ ਸਮਾਂ ਸਾਡੀ ਗੱਲ ਸੁਣ ਲੈ ਆਏ ਮੈਂ ਕਲੀਅਰ ਕਰਾਂ ਕਿ ਅੱਜ ਦਾ ਜਿਹੜਾ ਇਹ ਜਲਸਾ ਇਹ ਕੋਈ ਵੋਟਾਂ ਦਾ ਜਲਸਾ ਨਹੀਂ ਕੋਈ ਵੋਟਾਂ ਕਹਿਣ ਲਈ ਨਹੀਂ ਆਏ ਜਾਂ ਵੋਟਾਂ ਮੰਗਣ ਲਈ ਨਹੀਂ ਆਏ ਅੱਜ ਸਿਰਫ ਇੱਕੇ ਗੱਲ ਦੇ ਲਈ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲਈ ਆਏ ਆ ਕਿ ਪੰਜਾਬ ਜਿਹੜਾ ਪੰਜ ਪਾਣੀਆਂ ਦੇ ਨਾਂ ਤੇ ਬਸਿਆ ਜਿਸ ਪੰਜਾਬ ਦੇ ਅੰਦਰ ਸਾਡੇ ਬਜ਼ੁਰਗਾਂ ਨੇ ਆਪਣੀਆਂ ਜ਼ਿੰਦਗੀਆਂ ਲਾਈਆਂ ਇਹਨਾਂ ਪਿੰਡਾਂ ਨੂੰ ਆਵਾਜ਼ ਕੀਤਾ ਔਰ ਆਵਾਜ਼ ਕਰਨ ਤੋਂ ਬਾਅਦ ਇਸ ਪੰਜਾਬ ਦੇ ਸਾਰੀ ਦੁਨੀਆ ਦੇ ਅੰਦਰ ਲੰਬੇ ਚਰਚੇ ਲੰਬੀਆਂ ਕਹਾਣੀਆਂ ਪੰਜਾਬ ਦੀ ਕੁਰਬਾਨੀ ਦੀਆਂ ਪੰਜਾਬ ਦੇ ਅਨਾਜ ਦੀਆਂ ਪੰਜਾਬ ਦੇ ਪਾਣੀ ਦੀਆਂ ਪੰਜਾਬ ਦੀਆਂ ਖੇਡਾਂ ਦੀਆਂ ਸਾਰੀ ਦੁਨੀਆ ਦੇ ਅੰਦਰ ਲੋਕ ਚਰਚਾ ਕਰਦੇ ਆ ਪਰ ਮਾੜੀ ਗੱਲ ਇਹ ਹੈ ਕਿ ਪਿਛਲੇ 18-20 ਸਾਲਾਂ ਤੋਂ ਪੰਜਾਬ ਦੇ ਅੰਦਰ ਜਿਹੜਾ ਚਿੱਟਾ ਜਿਹੜਾ ਡਰੱਗਸ ਆ ਨਸ਼ਾ ਉਹ ਇਸ ਕਦਰ ਵੱਧ ਗਿਆ ਇਸ ਰੂਪ ਚ ਉਹ ਦੈਂਤ ਬਣ ਗਿਆ ਕਿ ਅੱਜ ਪੰਜਾਬ ਦਾ ਹਰ ਪਰਿਵਾਰ ਇਸ ਖੌਬ ਦੇ ਵਿੱਚ ਆਪਣੇ ਬੱਚਿਆਂ ਨੂੰ ਪਰਵਰਸ ਕਰ ਰਿਹਾ ਕਿ ਪਤਾ ਨਹੀਂ ਮੇਰਾ ਬੱਚਾ ਕਿਤੇ ਇਸ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਵੇ ਇਹਨੂੰ ਸਾਮਕੇ ਰੱਖੀਏ ਜਾਂ ਰਾਖੀ ਕਰੀਏ ਜਾਂ ਪੰਜਾਬ ਤੋਂ ਬਾਹਰ ਭੇਜ ਦਈਏ ਤੇ ਕਈ ਤਰ੍ਹਾਂ ਦੇ ਨਾਕ ਨਾ ਪੰਜਾਬ ਦੇ ਸਬੰਧ ਦੇ ਵਿੱਚ ਸਿਆਸੀ ਲੋਕਾਂ ਨੇ ਪਾਏ ਸੋ ਮੈਂ ਤੁਹਾਨੂੰ ਬੇਨਤੀ ਕਰਨ ਲਈ ਇਸ ਕਰਕੇ ਆਇਆ ਕਿ ਭਵੰਤਮਾਨ ਦੀ ਸਰਕਾਰ ਉਹ ਪ੍ਰਾਣੀਆਂ ਸਰਕਾਰਾਂ ਵਾਂਗ ਨਹੀਂ ਜਿਹੜੀਆਂ ਸਰਕਾਰਾਂ ਦੇ ਰਾਜ ਚ ਇਹ ਨਸੇ ਦਾ ਬੂਟਾ ਪਹਿਲਾਂ ਲਾਇਆ ਤੇ ਫਿਰ ਇਹਨੂੰ ਪਾਣੀ ਦਿੱਤਾ ਇਹਨੂੰ ਪਰਵਰਸ ਕੀਤੀ ਇਸ ਨਸ਼ੇ ਦੇ ਬੂਟੇ ਨੇ ਆਪਣੀ ਜਿਹੜੀ ਉਹ ਜੜ੍ਹਾਂ ਆਪਣੇ ਪੈਰ ਇੰਨੇ ਫਸਾਰੇ ਕਿ ਅੱਜ ਪੰਜਾਬ ਦੇ ਪਿੰਡਾਂ 'ਚ ਵੀ ਜਿਹੜਾ ਉਹ ਨਸ਼ਾ ਚਿੱਟੇ ਦੇ ਰੂਪ ਦੇ ਵਿੱਚ ਜਿਹੜਾ ਨਸ਼ਾ ਪਾਕਿਸਤਾਨ ਤੋਂ ਆਂਦਾ ਬਾਰਡਰ ਕ੍ਰਾਸ ਕਰਕੇ ਔਰ ਉਸ ਨਸੇ ਨੂੰ ਅੱਗੋਂ ਜਿਹੜੇ ਚੁੱਕਣ ਵਾਲੇ ਲੋਕ ਨੇ ਜਿਹੜੇ ਨਸ਼ੇ ਦੇ ਵਪਾਰੀ ਆ ਉਹ ਚੱਕ ਕੇ ਉੱਥੋਂ ਫਿਰ ਗਾਂ ਪੰਜਾਬ ਦੇ ਪਿੰਡਾਂ 'ਚ ਕੁੜੀਆਂ ਬਣਾ ਕੇ ਮਹਿੰਗੀਆਂ ਕੁੜੀਆਂ ਜਿਹੜੀਆਂ ਹਜ਼ਾਰਾਂ ਦੇ ਰੁਪਏ ਰਪਈਆਂ ਦੇ ਰੂਪ ਚ ਸਾਡੇ ਭੋਲੇ ਪਾਲੇ ਬੱਚਿਆਂ ਨੂੰ ਲਾ ਕੇ ਤੇ ਆਪਣੀਆਂ ਵੱਡੀਆਂ ਕਮਾਈਆਂ ਕਰਦੇ ਹੋ ਨਸ਼ੇ ਦੇ ਵਪਾਰੀ ਸੋ ਭਗਵੰਤ ਮਾਨ ਦੀ ਸਰਕਾਰ ਜਿਹਨੇ ਤੈਅ ਕੀਤਾ ਕਿ ਪੰਜਾਬ ਚੋਂ ਨਸ਼ੇ ਦੀ ਜੜ ਖਤਮ ਕਰਨੀ ਆ ਪਿਆਰੇ ਪਿੰਡ ਵਾਸੀਓ ਇਹ ਨਸ਼ਾ ਇਹ ਕੋਈ ਉੱਪਰੋਂ ਨਹੀਂ ਡਿੱਗਿਆ ਇਹ ਕਿਸੇ ਦੇਵੀ ਦੇਵਤੇ ਨੇ ਨਹੀਂ ਭੇਜਿਆ ਕਿਸੇ ਮਹਾਰਾਜ ਦੀ ਕਰੋਪੀ ਨਹੀਂ ਆ ਇਹ ਨਸ਼ਾ ਬਿਜਲੀਆ ਸਰਕਾਰਾਂ ਨੇ ਮਿਹਰਬਾਨੀ ਕਰਕੇ ਲੱਗਿਆ ਉਹਨਾਂ ਦੇ ਰਾਜ 'ਚ ਇਹ ਨਸ਼ਾ ਪਣ ਪਿਆ ਤੇ ਜੇ ਮੈਂ ਕਹਾਂ ਜਿਹੜਾ ਅਕਾਲੀ ਤੇ ਬੀਜੇਪੀ ਦਾ ਰਾਜ ਰਿਆ ਪੰਜਾਬ ਦੇ ਅੰਦਰ 10 ਸਾਲ ਉਸ ਰਾਜ ਦੇ ਵਿੱਚ ਜੜਾਂ ਪੰਜਾਬ ਵਿੱਚ ਜ਼ਿਆਦਾ ਲੱਗੀਆਂ ਜਿਹੜਾ ਡੀਐਸਪੀ ਭੋਲਾ ਪੰਜਾਬ ਪੁਲਿਸ ਨੇ ਫੜਿਆ ਪੁਲਿਸ ਦੀ ਵਰਦੀ 'ਚ ਉਸ ਡੀਐਸਪੀ ਨੂੰ ਜਦੋਂ ਫੜਿਆ ਤੇ ਪੁਲਿਸ ਨੂੰ ਜਦੋਂ ਉਹਨੂੰ ਇੰਟਰੋਗੇਟ ਕੀਤਾ ਫਿਰ ਉਹਨੇ ਦੱਸਿਆ ਪੀ ਇਹ ਨਸ਼ਕਲਾ ਮੈਂ ਨਹੀਂ ਵੇਚਦਾ ਬਿਕਰਮਜੀਤ ਸਿੰਘ ਮੰਜੀਠੀਆ ਇਹ ਉਹਦੇ ਪਿੱਛੇ ਉਹਦੀ ਛਾਇਆ ਉਹ ਕੰਮ ਕਰਦਾ ਸੋ ਮੇਰੇ ਕਹਿਣ ਤੋਂ ਬਾਅਦ ਇਹ ਅਕਾਲੀ ਲੀਡਰਾਂ ਦੇ ਘਰਾਂ 'ਚ ਉਹ ਨਸ਼ਾ ਤਸਕਰ ਜਾ ਕੇ ਭੋਜਨ ਪਾਣੀ ਕਰਦੇ ਰਿਹਾ ਬਹਿੰਦੇ ਰਿਹਾ ਤੇ ਮੇਰੇ ਜਿਹੜੇ ਪੰਜਾਬ ਦਾ ਉਹਨਾਂ ਲੋਕਾਂ ਨੇ ਬੇੜਾਗਰ ਕੀਤਾ ਕੈਪਟਨ ਵੀ ਆਇਆ ਕੈਪਟਨ ਨੇ ਮੱਥੇ ਤੇ ਗੁਰਕਾ ਸਾਹਿਬ ਦੀ 100 ਅਕਾਦੀ ਲਾ ਕੇ ਮੱਥੇ ਦਿੱਤੇ कि ਮੈਨੂੰ 4 ਹਫਤਿਆਂ ਦਾ ਟਾਈਮ ਦਿਓ ਮੈਂ ਪੰਜਾਬ ਚ ਨਸ਼ਾ ਖਤਮ ਕਰਦਾ ਰਿਹਾ ਪਰ ਕਾਂਗਰਸ ਦੇ ਰਾਜ ਚ ਨਸ਼ਾ ਖਤਮ ਨਹੀਂ ਹੋਇਆ ਅੱਜ ਭਗਵੰਤ ਸਿੰਘ ਸਰਕਾਰ ਆ 2 ਮਹੀਨੇ ਹੋ ਗਿਆ 2.5 ਮਹੀਨੇ ਇਸ ਕੰਮ ਨੂੰ ਚੱਲੇ ਦੇ ਇਸ ਸਮੇਂ ਦੇ ਦੌਰਾਨ ਕੱਲਾ ਖਿਆਲੀ ਗੱਲਾਂ ਨਹੀਂ ਕੀਤੀਆਂ ਕੱਲੇ ਅਖਬਾਰਾਂ ਚ ਬਿਆਨ ਨਹੀਂ ਦਿੱਤੇ ਅਸੀਂ ਇਸ ਮੁੱਦੇ ਨੂੰ ਲੈ ਕੇ ਪੰਜਾਬ ਪੁਲਿਸ ਦੀ ਪਿੱਠ ਤੇ ਪੂਰੀ ਤਰ੍ਹਾਂ ਖੜੀ ਹੈ ਸਰਕਾਰ ਉਹਨਾਂ ਨੂੰ ਅਧਿਕਾਰ ਦਿੱਤੇ ਆ ਉਹਨਾਂ ਨੂੰ ਹੌਸਲਾ ਦਿੱਤਾ ਆ ਜਿੰਨੇ ਵੀ ਚਿੱਟਾ ਵੇਚਣ ਵਾਲੇ ਲੋਕ ਨੇ ਇਹਨਾਂ ਸਾਰੇ ਬੇਈਮਾਨ ਨੂੰ ਪੜੋ ਤੇ ਅੱਜ ਮੈਨੂੰ ਇਸ ਕਾਲ ਦੀ ਤਸੱਲੀ ਆ ਜਦੋਂ ਮੈਂ ਤੁਹਾਡੇ ਪਿੰਡ 'ਚ ਬੋਲ ਰਿਹਾ ਤੇ ਮੈਂ ਬਾਹਰ ਖੜੀ ਕਰਕੇ ਕਹਿ ਰਿਹਾ ਕਿ 63 6400 ਬੰਦਾ 6000 ਸਾਢੇ 6000 ਜਿਹੜਾ ਚਿੱਟਾ ਲੈ ਕੇ ਉਥੋਂ ਪਿੰਡ-ਪਿੰਡ ਵੇਚਦਾ ਸੀ ਜਾ ਕੇ ਪੁੜੀਆਂ ਬਣਾ ਕੇ ਉਹਨਾਂ ਨੂੰ ਕਿਹਾ ਤੁਹਾਡੀ ਜਗ੍ਹਾ ਪਿੰਡਾਂ 'ਚ ਨਹੀਂ ਤੁਹਾਡੀ ਜਗ੍ਹਾ ਜੇਲ੍ਹਾਂ 'ਚ ਆ 6500 ਬੰਦਾ ਜੇਲ੍ਹਾਂ ਦੀ ਛੁੱਟਿਆ ਭਗਵੰਤ ਮਾਨ ਦੀ ਸਰਕਾਰ ਨੇ ਪਰਚੇ ਦਰਜ ਕਰਕੇ ਉਹਨਾਂ ਦੇ ਉੱਪਰ ਦੇ ਨਾਲ ਇਹ ਵੀ ਕਿਹਾ ਨਾਲ ਇਹ ਵੀ ਕਿਹਾ ਵੀ ਜਿਹਨਾਂ ਨਸ਼ਿਆਂ ਦੀ ਕਮਾਈ ਕਰਕੇ ਆਪਣੇ ਘਰ-ਬਾਰ ਬਿਲਡ ਕਰਾਈਆਂ ਆਪਣਾ ਤਜੋਰੀਆਂ ਭਰੀਆਂ ਉਹਨਾਂ ਦੇ ਘਰ ਵੀ ਢਾਣਿਆ ਘਰ ਨਹੀਂ ਰਹਿਣ ਦੇਣੇ ਆ ਤੁਹਾਡੇ ਲਾਗੇ ਡੀਡੇ ਦੂਰ ਜਾਣ ਦੀ ਲੋੜ ਨਹੀਂ ਚਾਰ ਘਰ ਡੀਡੇ ਦੇ ਅੰਦਰ ਪੁਲਿਸ ਗਈ ਹੈ ਮਜਿਸਟਰਡ ਨਾਲ ਗਿਆ ਤੇ ਚਾਰੇ ਘਰਾਂ ਦੇ ਉੱਤੇ ਏ ਬਲਡੋజర్ ਫੇਰ ਕੇ ਪਤਰਾ ਕਰ ਦਿੱਤਾ ਨਾਲੇ ਪਰਚਾ ਦੇ ਕੇ ਅੰਦਰ ਠੋਕੇ ਆ ਕੋਈ ਜਾ ਦੇ ਭੱਜੇ ਫਿਰਦੇ ਆ ਤਵੇਸ ਕਰਕੇ ਭਰਾਓ ਇਹ ਇਰਾਦਾ ਕੈਪਟਨ ਸੋਚ ਉਧਾਰਿਆ ਅਕਾਲੀਆਂ ਨੇ ਬੂਟਾ ਲਾਇਆ ਲੇਕਿਨ ਭਗਵਾਨ ਤੋਂ ਬਾਅਦ ਸਕਾਰ ਜੜਾ ਨੂੰ ਜੜਤ ਪੁੱਟਣਾ ਚਾਹਦੀ ਇਸ ਨਸੇ ਨੂੰ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਕਿ ਅਸੀਂ ਇਰਾਦਾ ਬਣਾ ਕੇ ਚੱਲੇ ਆ ਆ ਦੇਖੋ ਸਾਡੇ ਨਾਲ ਹੈਲਥ ਮੈਗਮੇ ਦੀਆਂ ਕੁੜੀਆਂ ਡਾਕਟਰ ਆਈਆਂ ਨੇ ਬੀਡੀਪੀਓ ਦਫਤਰ ਵਾਲੇ ਆਏ ਆ ਪੰਜਾਬ ਪੁਲਿਸ ਲੱਗੀ ਆ ਸਾਰੇ ਆਪਣਾ ਕੰਮ ਕਰ ਰਹੇ ਆ ਪਰ ਤੁਹਾਡੇ ਕੋ ਕਿਉਂ ਅਸੀਂ ਆਇਆ ਤੁਹਾਡੇ ਕੋਲੋਂ ਸਾਡਾ ਆਣ ਦਾ ਕੀ ਮਤਲਬ ਹੈ ਜਦੋਂ ਪੁਲਿਸ ਕਾਰ ਦਾ ਕੰਮ ਕਰ ਰਹੀ ਹੈ ਸਰਕਾਰ ਲੱਗੀ ਹੈ ਤੇ ਤੁਹਾਡੇ ਕੋ ਆਣ ਦਾ ਸਾਡਾ ਮਤਲਬ ਇਹ ਹੈ ਕਿ ਤੁਹਾਨੂੰ ਦੱਸਿਆ ਜਾਵੇ ਕਿ ਸਰਕਾਰ ਇਹ ਕੰਮ ਕਰ ਰਹੀ ਹੈ ਤੇ ਨਾਲੇ ਤੁਹਾਡਾ ਹਿੱਸਾ ਪਾਇਆ ਜਾਵੇ ਤੁਹਾਨੂੰ ਪਤਾ ਤੁਹਾਡੇ ਪਿੰਡ ਦੇ ਵਿੱਚ ਆਸੇ ਪਾਸੇ ਤੁਹਾਡੇ ਮਹੱਲੇ ਚ ਕਿਹੜਾ ਬੰਦਾ ਨਸ਼ਾ ਵੇਚਦਾ ਕਿਹਦੇ ਘਰ ਰੋਜ਼ ਉਹ ਮੋਟਰਸਾਈਕਲ ਵਾਲੇ ਆਉਂਦੇ ਆ ਇਹ ਬਦਵਾਸ ਟੋਲਾ ਇਹਨਾਂ ਨੂੰ ਹੱਥ ਪਾਣਾ ਇਕੱਲਾ ਬੰਦਾ ਨਹੀਂ ਪਾ ਸਕਦਾ ਇਹ ਡਰਾਂਦੇ ਆ ਇਹਨਾਂ ਦੀਆਂ ਗੱਡੀਆਂ 'ਚ ਟਕੂਏ ਪਏ ਹੁੰਦੇ ਆ ਕੁਰਪਾਨਾਂ ਪਈਆਂ ਹੁੰਦੀਆਂ ਹਾਕੀਆਂ ਪਈਆਂ ਹੁੰਦੀਆਂ ਜੇ ਕੋਈ ਬੰਦਾ ਬੋਲਦਾ ਉਹਦੀਆਂ ਲੱਤਾਂ ਤੋੜਦੇ ਆ ਐਡਾ ਐਡੀ ਤਾਕਤਵਾਰ ਏ ਲੱਬੀ ਐਡਾ ਵੱਡਾ ਮਾਫੀਆ ਨਸ਼ੇ ਦਾ ਇਸ ਕਰਕੇ ਇਸ ਮਾਫੀਏ ਨੂੰ ਭਗਵੰਤ ਮਾਨ ਜੀ ਨੇ ਅਰਵਿਦ ਕੇਂਦਰੀਵਾਲ ਜੀ ਨੇ ਕਿਹਾ ਪੰਜਾਬ ਦੇ ਵਿੱਚ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ 'ਚੋਂ ਬਾਹਰ ਚੋ ਤੁਹਾਨੂੰ ਪੰਜਾਬ 'ਚ ਨਹੀਂ ਰਹਿਣ ਦਿੱਤਾ ਜਾਵੇਗਾ ਸੋ ਮੈਂ ਇਸ ਗੱਲ ਦਾ ਕਹਿਣਾ ਚਾਹਨਾ ਕਿ ਥੋੜੇ ਦਿਨ ਪਹਿਲਾਂ ਤੁਹਾਡੇ ਚ ਕਿਸੇ ਨੇ ਵੀਡੀਓ ਦੇਖੀ ਹੋਣੀ ਆ ਲੁਧਿਆਣੇ ਦਾ ਇੱਕ ਪਿੰਡ ਉਸ ਪਿੰਡ ਦਾ ਨੌਜਵਾਨ ਮੁੰਡਾ ਸਰਪੰਚ ਪਹਿਲੀ ਵਾਰ ਸਰਪੰਚ ਬਣਿਆ ਨੌਜਵਾਨ ਮੁੰਡਾ ਉਹਨੇ ਆਪਣੇ ਪਿੰਡ ਦੀ ਉਹ ਪਰਿਵਾਰ ਜਿਹੜਾ ਪਰਿਵਾਰ ਨਸ਼ਾ ਵੇਚਦਾ ਸੀਗਾ ਉਸ ਪਰਿਵਾਰ ਨੂੰ ਹੱਥ ਜੋੜੇ ਉਹਨਾਂ ਨੂੰ ਕਿਹਾ ਮਾਤਾ ਪੰਜ ਮੌਤਾਂ ਹੋ ਗਈਆਂ ਸਾਡੇ ਪਿੰਡ 'ਚ ਇਹ ਕੰਮ ਛੱਡ ਦਿਓ ਮੈਂ ਨਸ਼ਾ ਨਹੀਂ ਪਿੰਡ 'ਚ ਵਗਣ ਦੇਣਾ ਤੇ ਅਗੋ ਮਾਂ ਕੀ ਬੋਲਦੀ ਉਸ ਘਰ ਦੀ ਜਿਹੜੀ ਮੁਖੀ ਹੈ ਜਿਹੜੀ ਖੁਦ ਵੀ ਨਸ਼ਾ ਵੇਚਦੀ ਹੀ ਉਹ ਕਹਿਣ ਲੱਗੀ ਤੇਰੇ ਵਰਗੇ ਬੜੇ ਸਰਪੰਚ ਆਏ ਮੈਂ ਕੋਈ ਨਸ਼ਾ ਨਵਾਂ ਨਹੀਂ ਵੇਚਣ ਲੱਗੀ ਜਾ ਜਿੰਨਾ ਜੋਰ ਲੱਗਦਾ ਲਾਲਾ ਮੈਂ ਇੱਥੇ ਹੱਥ ਮਾਰ ਕੇ ਇੱਕ ਤਾਂ ਕਹਿੰਦੀ ਮੈਂ ਵੇਚਾਂਗੀ ਮੈਨੂੰ ਡਾਕ ਕੇ ਦੱਸ ਉਹ ਵੀਡੀਓ ਕਿਤੇ ਮੁੱਖ ਮੰਤਰੀ ਨੇ ਦੇਖ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਸ ਮੁੰਡੇ ਦਾ ਫੋਨ ਲਿਆ ਸਰਪੰਚ ਦਾ ਪਿੰਡ ਦੇ ਦਾ ਰਾਤ 11 ਵਜੇ ਨੂੰ ਫੋਨ ਕੀਤਾ ਉਹਨੂੰ ਦੱਸਿਆ ਕਿ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਬੋਲਦਾ ਇਹ ਕੀ ਮਸਲਾ ਪਿੰਡ ਦਾ ਉਹਨੇ ਕਿਹਾ ਜੀ ਇਸ ਪਿੰਡ ਦੇ ਅੰਦਰ ਇੱਕ ਟੱਬਰ ਆ ਔਰ ਉਸ ਟੱਬਰ ਦੀ ਜਿਹੜੀ ਬੀਬੀ ਆ ਉਹ ਹੱਕ ਤੇ ਠੋਕੇ ਕਰ ਰਹੀ ਆ ਕਿ ਮੈਂ ਨਸ਼ਾ ਵੇਚਣਾ ਕੋਈ ਮੈਨੂੰ ਬੰਦ ਕਰਾ ਕੇ ਦੱਸੇ ਮੈਂ ਕੋਈ ਪਹਿਲੀ ਵਾਰ ਨਹੀਂ ਵੇਚਣ ਲੱਗੀ ਫਿਰ ਮੁੱਖ ਮੰਤਰੀ ਨੇ ਕਿਹਾ 7 ਘੰਟੇ ਦੇ ਦੇ 7 ਘੰਟੇ 7 ਘੰਟੇ ਮੰਗੇ ਦੇ ਲਿਓ ਉਸ ਮੁੰਡੇ ਕੋਲ ਸਵੇਰੇ 9 ਵਜੇ ਉਸ ਪਿੰਡ ਦੇ ਅੰਦਰ ਪੁਲਿਸ ਗਈ ਆ ਪੰਜ ਦੇ ਪੰਜ ਦੀ ਉਹਨਾਂ ਦੇ ਫੜੇ ਗ੍ਰਿਫਤਾਰ ਕੀਤੇ ਤੇ 11 ਵਜੇ ਤੱਕ ਸਾਰਾ ਘਰ ਟਾ ਕੇ ਉਹਨਾਂ ਦਾ ਪਦਰਾ ਕਰਤਾ ਜਿੱਦਾਂ ਏ ਇਸ ਤੁਹਾਡਾ ਵਿੜਾ ਹੈਗਾ ਇਹ ਆ ਭਗਵੰਤ ਮਾਨ ਦੀ ਸਰਕਾਰ ਦਾ ਰੂਪ ਜਿਹੜਾ ਨਸ਼ੇ ਦੇ ਖਿਲਾਫ ਅਸੀਂ ਲੜਨਾ ਚਾਹਨੇ ਆ ਤੇ ਅਸੀਂ ਤੁਹਾਡਾ ਸਹਿਯੋਗ ਲੈਣ ਲਈ ਆਇਆ ਸੀ ਲੱਗੇ ਆ ਤੁਹਾਨੂੰ ਬੇਨਤੀ ਕਰਦੇ ਆ ਮੇਰੀਆਂ ਮਾਵਾਂ ਤੇ ਭੈਣਾਂ ਬੈਠੀਆਂ ਪੰਜਾਬ ਚ ਘੋੜੀਆਂ ਗਾਉਂਦੇ ਆ ਆਪਣੇ ਬੱਚਿਆਂ ਦੇ ਵਿਆਹ ਦੀਆਂ ਪੰਜਾਬ ਚ ਸੁਹਾਗ ਗਾਉਂਦੀਆਂ ਸਾਡੀਆਂ ਮਾਵਾਂ ਆਪਣੇ ਧੀਆਂ ਦੇ ਵਿਆਹਾਂ ਤੇ ਤੇ ਮੈਨੂੰ ਚੇਤੇ ਆ ਜਦੋਂ ਮੁੰਡਾ ਘਰ ਵਿਆਹ ਕੇ ਆਂਦਾ ਸਾਡੀਆਂ ਭੈਣਾਂ ਗਾਉਂਦੀਆਂ ਪਾਣੀ ਵਾਰ ਨਹੀਂ ਬੰਨੇ ਦੀ ਇਹ ਮਾਇ ਬੰਨਾ ਤੇਰਾ ਵਾਰ ਖੜਾ ਜੇ ਬੰਨੇ ਨਹੀਂ ਰਹੇ ਤੇ ਫਿਰ ਕਿਹਦੇ ਤੋਂ ਪਾਣੀ ਵਾਰਾਂਗੇ ਅੱਜ ਪੰਜਾਬ ਦੇ ਅੰਦਰ ਪੰਜਾਬ ਦੇ ਬੱਚਿਆਂ ਨੂੰ ਇਸ ਮਾਰੂ ਨਸ਼ਿਆਂ ਤੋਂ ਜਿਹੜੇ ਡਰੱਗਸ ਹੈਗਾ ਇਹ ਤੋਂ ਬਚਾਉਣ ਦੀ ਲੋੜ ਹੈ ਸੋ ਅਸੀਂ ਅੱਜ ਆਏ ਆ ਇਸ ਤੋਂ ਪਹਿਲਾਂ ਖੰਨੀ ਖੂਈ ਭਿੰਪਰ ਸੀਏ ਰੋਜ਼ ਪਿੰਡਾਂ 'ਚ ਜੰਨੇ ਆ ਫਿਰ ਗਰੋਟੇ ਜਾਣਾ ਸੋ ਮੈਂ ਮੌਸਮ ਖਰਾਬ ਹੈ ਮੈਂ ਤੁਹਾਨੂੰ ਬੇਨਤੀ ਕਰਦਾ ਤਗੜੇ ਹੋਗੇ ਇਸ ਲੜਾਈ ਦੇ ਵਿੱਚ ਆਪਣਾ ਹਿੱਸਾ ਪਾਣਾ ਤੇ ਜਦੋਂ ਕਦੀ ਵੀ ਜਦੋਂ ਕਦੀ ਵੀ ਇਤਿਹਾਸ ਦੇ ਅੰਦਰ ਇਸ ਗੱਲ ਦੀ ਚਰਚਾ ਚੱਲੇ ਵੀ ਯਾਰ ਇੱਕ ਸਮਾਂ ਸੀਗਾ ਕਿ ਪੰਜਾਬ ਦੇ ਵਿੱਚ ਨਸ਼ਾ ਬੜਾ ਹੋ ਗਿਆ ਸੀ ਚਿੱਟਾ ਪੀਲਾ ਕਾਲਾ ਤਾਂ ਉਸ ਵੇਲੇ ਜਿੱਥੇ ਲੋਕ ਨਸ਼ਾ ਵੇਚਣ ਵਾਲਿਆਂ ਦਾ ਨਾਮ ਲੈਣਗੇ ਵੀ ਫਲਾਣੀ ਸਰਕਾਰ ਸੀਗੀ ਕਾਲੀਆਂ ਦੀ ਕਾਂਗਰਸ ਸੀ ਉਹਦੇ ਰਾਜ ਚ ਨਸ਼ਾ ਪੰਜਾਬ ਦੇ ਆਇਆ ਤੇ ਨਾਲ ਦੂਜੇ ਪਾਸੇ ਆਏਗੀ ਭਗਵੰਤ ਮਾਨ ਦੀ ਸਰਕਾਰ ਵੀ ਉਹ ਇੱਕ ਸਰਕਾਰ ਆਈ ਸੀ ਜਿਹੜੇ ਨਸ਼ੇ ਦੇ ਖਿਲਾਫ ਹੱਲਾ ਬੋਲਿਆ ਤੇ ਜਿਹਦੇ ਵਿੱਚ ਤੁਹਾਡਾ ਵੀ ਹਿੱਸਾ ਨਾਲ ਗਿਣਿਆ ਜਾਏਗਾ ਸੋ ਮੈਂ ਪੰਜਾਬ ਨੂੰ ਬਚਾਣਾ ਆਪਣੇ ਪਿੰਡਾਂ ਨੂੰ ਬਚਾਣਾ ਆਪਣੇ ਘਰਾਂ ਨੂੰ ਬਚਾਣਾ ਇਹ ਮਤ ਸੋਚਿਓ ਕਿ ਮੇਰੀ ਮੇਰੀ ਧੀ ਬੜੀ ਆਗਿਆਕਾਰ ਆ ਮੇਰਾ ਪੁੱਤਰ ਬੜਾ ਆਗਿਆਕਾਰ ਆ ਉਹ ਮੇਰੇ ਕਹਤ ਆ ਪਰ ਸਿਆਣੇ ਕਹਿੰਦੇ ਆ ਕਿ ਜਿਸ ਗਲੀ ਚੋਂ ਲੰਘ ਕੇ ਤੁਸੀਂ ਆਪਣੇ ਘਰ ਚ ਵੜਨਾ ਜੇ ਗਲੀ ਚ ਚਿੱਕੜ ਆ ਤਾਂ ਥੋੜਾ ਬੋਤਾ ਤੁਹਾਡੇ ਪਿਆਰਾਂ ਦੇ ਬੂਟਾਂ ਨਾਲ ਲਾ ਕੇ ਤੁਹਾਡੇ ਘਰ ਜਾਣਾ ਹੀ ਜਾਣਾ ਇਸ ਕਰਕੇ ਇਹ ਚਿੱਕੜ ਨੂੰ ਸਾਫ਼ ਕਰਨ ਦੀ ਲੋੜ ਆ ਉਹਦੇ ਲਈ ਤੁਹਾਡਾ ਸਹਿਯੋਗ ਮੰਗਣ ਲਈ ਆਇਆ ਹਾਂ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਸਾਡਾ ਹੌਸਲਾ ਵਧਿਆ ਸੋ ਹੁਣ ਇੱਕ ਸੌ ਇੱਕ ਸੌ ਖਾਣੀ ਆਸੀਂ ਸਾਰਿਆਂ ਨੇ ਤੁਸੀਂ ਜਿੱਥੇ-ਜਿੱਥੇ ਬੈਠੇ ਹੋ ਇੱਥੇ-ਇੱਥੇ ਖੜੋ ਜੋ ਉੱਠ ਖੜੋ ਤੇ ਆਪਣਾ ਸੱਜਾ ਹੱਥ ਜਿਹੜਾ ਉਹ ਅੱਗੇ ਕਰ ਲਓ ਅੱਗੇ ਕਰ ਲਓ ਐਨਕ ਮੇਰੀ ਤੇ ਮੈਂ ਮੈਂ ਬੋਲਾਂਗਾ ਤੇ ਤੁਸੀਂ ਮੇਰੇ ਮਗਰ-ਮਗਰ ਇਸ ਸੋਨੂ ਮੈਂ ਜਿਹੜਾ ਪੰਜਾਬੀ ਦੇ ਵਿੱਚ ਐ ਔਰ ਤੁਸੀਂ ਸਾਬ ਨੇ ਉਹਦਾ ਅ ਮਗਰ ਮੇਰੇ ਬੋਲਣਾ ਤੇ ਮੈਂ ਬਸ ਅ ਬੋਲਣਾ ਸ਼ੁਰੂ ਕਰਦਾ ਮੇਰੀ ਅ ਅੱਧਾ ਕਿ ਮਿੰਟ ਰੁਕਿਓ ਬਸ ਆ ਗਈ ਲਾਈਟ ਆ ਗਈ ਨਾ ਲਾਈਟ ਨਹੀਂ ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਤੱਕ ਆਵਾਜ਼ ਪਹੁੰਚੇ ਸੋ 2 ਮਿੰਟ ਦੀ ਇਹ ਸੌਹ ਹੈ ਨਸ਼ਾ ਮੁਕਤੀ ਦੀ ਸੌਹ ਨਸ਼ਾ ਮੁਕਤੀ ਦੀ ਸੌਹ ਮੈਂ ਮੈਂ ਇੱਕ ਇੱਕ ਬੀਡੀਸੀ ਮੈਂਬਰ ਬੀਡੀਸੀ ਮੈਂਬਰ ਹੋਣ ਦੇ ਨਾਤੇ ਹੋਣ ਦੇ ਨਾਤੇ ਇਹ ਸੌਹ ਖਾਂਦਾ ਹਾਂ ਇਹ ਸੌਹ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਆਪਣੇ ਪਿੰਡ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ ਕਰਾਂਗੀ ਕਰਾਂਗੀ ਮੈਂ ਆਪਣੇ ਪਿੰਡ ਮੈਂ ਆਪਣੇ ਪਿੰਡ ਵਾਰਡ ਵਿੱਚ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ ਨਸ਼ਾ ਵਿਕਣ ਨਹੀਂ ਦੇਵਾਂਗਾ ਦੇਵਾਂਗੀ ਦੇਵਾਂਗੀ ਮੈਂ ਕਿਸੇ ਨਸ਼ਾ ਤਸਕਰ ਨੂੰ ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਾਰਡ ਵਿੱਚ ਪਿੰਡ ਵਾਰਡ ਵਿੱਚ ਬੜਨ ਨਹੀਂ ਦੇਵਾਂਗਾ ਬੜਨ ਨਹੀਂ ਦੇਵਾਂਗਾ ਮੇਰੇ ਪਿੰਡ ਵਾਰਡ ਵਿੱਚ ਮੇਰੇ ਪਿੰਡ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ ਨਸ਼ਾ ਛੱਡਣ ਲਈ ਸਮਝਾਵਾਂਗਾ ਸਮਝਾਵਾਂਗੀ ਜਿਨ੍ਹਾਂ ਨੂੰ ਲੋੜ ਹੋਵੇਗੀ ਜਿਨ੍ਹਾਂ ਨੂੰ ਲੋੜ ਹੋਵੇਗੀ ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ ਭਰਤੀ ਕਰਵਾਵਾਂਗਾ ਕਰਵਾਵਾਂਗੀ ਕਰਵਾਵਾਂਗੀ ਮੈਂ ਕਿਸੇ ਵੀ ਨਸ਼ਾ ਤਸਕਰ ਦੀ ਮੈਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਵਾਂਗਾ ਜ਼ਮਾਨਤ ਨਹੀਂ ਦੇਵਾਂਗਾ ਅਧੇ ਪਿੰਡ ਵਾਰਡ ਦੇ ਅਧੇ ਪਿੰਡ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜਮਾਨਤ ਦੇਣ ਤੋਂ ਰੋਕਾਂਗਾ ਜਮਾਨਤ ਦੇਣ ਤੋਂ ਰੋਕਾਂਗਾ ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਵਾਰਡ ਨੂੰ ਪਿੰਡ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ ਨਸ਼ਾ ਮੁਕਤ ਬਣਾਵਾਂਗਾ ਬਣਾਵਾਂਗੀ ਬਣਾਵਾਂਗੀ ਬੋਲੇ ਸੋ ਨਿਹਾਲ ਸੋ